ਅਸੀਂ ਕੇਸ ਲਗਾਇਆ ਹੋਇਆ। ਤੁਹਾਨੂੰ ਇਹ ਦੱਸ ਦਈਏ ਕਿ ਅੱਜ ਤੱਕ Punjab Pollution Control Board, DC Firozpur ਪ੍ਰਸ਼ਾਸਨ ਜਿਹੜਾ ਹੈ, ਇਹ ਮੀਡੀਆ ਨੂੰ, ਲੋਕਾਂ ਨੂੰ ਗੁੰਮਰਾਹ ਕਰਦਾ ਆਇਆ।
ਕੱਢੀ
ਈਵਨ ਕਿ ਉਹਨਾਂ ਨੇ ਮੁੱਖ ਮੰਤਰੀ ਜੀ ਨੂੰ ਵੀ ਗੁੰਮਰਾਹ ਕੀਤਾ ਹੈ ਕਿ ਇਹ ਜਿਹੜੀ ਰਿਪੋਰਟ ਹੈਗੀ ਕਿ ਜਿਹੜੀ ਐਨਜੀਟੀ ਮੋਨੀਟਰਿੰਗ ਕਮੇਟੀ ਜਿਹੜੀ ਆਈ ਸੀ ਸੀਚੇਵਾਲ ਜੀ, ਜਸਟਿਸ ਜਸਵੀਰ ਸਿੰਘ ਜੀ ਵਾਲੀ, ਕਿ ਇਹ ਰਿਪੋਰਟ ਨੂੰ ਉਹਨਾਂ ਨੇ ਐਨਜੀਟੀ ਦੀ ਰਿਪੋਰਟ ਕਹਿ ਕੇ ਪੇਸ਼ ਕੀਤਾ, ਜਦ ਕਿ ਐਨਜੀਟੀ ਨੇ ਇਹ ਕਮੇਟੀ ਨੂੰ ਬਣਾਇਆ ਹੀ ਨਹੀਂ ਅਜੇ ਤੱਕ।
ਇਹਦੇ ਵਿੱਚ ਕਾਗਜ਼ ਲੈ ਕੇ
ਜੇ ਤੁਸੀਂ ਕਾਗਜ਼ਾਂ 'ਤੇ ਜਾਓ ਤਾਂ ਤੁਹਾਨੂੰ ਸਾਫ਼ ਪਤਾ ਲੱਗੇਗਾ ਕਿ ਐਨਜੀਟੀ ਮੋਨੀਟਰਿੰਗ ਕਮੇਟੀ ਨੇ ਆਪਣੀ ਰਿਪੋਰਟ ਡੀਸੀ ਫਿਰੋਜ਼ਪੁਰ ਨੂੰ ਦਿੱਤੀ। ਕੀ ਡੀਸੀ ਫਿਰੋਜ਼ਪੁਰ ਐਨਜੀਟੀ ਤੋਂ ਉੱਤੇ ਹੈ? ਤੇ ਜੇ ਐਨਜੀਟੀ ਨੇ ਕੋਈ ਕਲੀਨ ਚਿੱਟ ਦਿੱਤੀ ਹੈ, ਉਹ ਕਾਗਜ਼ ਕਿੱਥੇ ਨੇ? ਉਹ ਐਨਜੀਟੀ ਦੇ ਹੁਕਮ ਕਿੱਥੇ ਨੇ? ਜਦ ਕਿ ਪਿਛਲੀ 8 ਤਰੀਕ ਨੂੰ, ਆ ਜਿਹੜੀ 8 ਦਸੰਬਰ ਨੂੰ ਅਸੀਂ ਹੀਅਰਿੰਗ ਤੇ ਗਏ ਸੀ ਉੱਥੇ, ਤੇ ਐਨਜੀਟੀ ਨੇ ਹੀਅਰਿੰਗ ਤੋਂ ਬਾਅਦ ਚਾਰ ਨਵੀਆਂ ਪਾਰਟੀਆਂ ਨੂੰ ਰਿਸਪੋਂਡੈਂਟ ਬਣਾਇਆ, ਜਿਹਦੇ 'ਚ ਮਾਲਬਰੋਸ ਫੈਕਟਰੀ ਵੀ ਨਾਲ ਵਿੱਚ ਹੈ। ਤੇ ਜੇ ਐਨਜੀਟੀ ਦੀ ਕੋਈ ਕਲੀਨ ਚਿੱਟ ਦੀ ਗੱਲ ਆ ਰਹੀ ਹੈ, ਉਹ ਕੋਈ ਕਾਗਜ਼ ਤਾਂ ਹੋਏਗਾ ਜਿਹੜਾ ਕਿ ਮੀਡੀਆ ਦੇ ਵਿੱਚ ਫੈਲਾਇਆ ਜਾ ਰਿਹਾ, ਝੂਠਾ ਲੋਕਾਂ ਦੇ ਵਿੱਚ ਫੈਲਾਇਆ ਜਾ ਰਿਹਾ। ਸਾਡਾ ਇੱਕੋ ਇੱਕ ਹੈਗਾ ਕਿ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਜਿਹੜੀ ਕਮੇਟੀ ਪਹਿਲੇ ਬਣੀ ਸੀਗੀ, ਉਹਨੇ ਅੱਜ ਤੱਕ ਗੁੰਮਰਾਹੀ ਕੀਤਾ, ਝੂਠ ਬੋਲਿਆ। ਉਹਨੇ ਇੰਨਾ ਤੱਕ ਵਿੱਚ ਲਿਖਿਆ ਰਿਪੋਰਟ ਦੇ ਕਿ ਜਿਹੜੀ ਮੋਨੀਟਰਿੰਗ ਕਮੇਟੀ ਆਈ ਸੀ ਇੱਥੇ, ਉਹਦੇ ਵਿੱਚ ਪਬਲਿਕ ਐਕਸ਼ਨ ਕਮੇਟੀ ਨਾਲ ਸੀਗੀ, ਅਸੀਂ ਤਾਂ ਇੱਥੇ ਸੀਗੇ ਹੀ ਨਹੀਂ। ਇਸ ਲਈ ਇੱਦਾਂ ਦੀ ਕਮੇਟੀਆਂ ਦੇ ਉੱਤੇ ਸਾਨੂੰ ਕੋਈ ਵਿਸ਼ਵਾਸ ਨਹੀਂ ਹੈ। ਤੇ ਕਲੀਅਰਲੀ ਹੈ ਕਿ ਟੈਕਨੀਕਲ ਜਿਹੜਾ ਪ੍ਰੋਪਰ ਕੰਮ ਹੈ, ਅਸੀਂ ਐਨਜੀਟੀ ਦੇ ਥਰੂ ਕਰਾ ਰਹੇ ਹਾਂ, ਜਿਹੜਾ ਪਬਲਿਕ ਐਕਸ਼ਨ ਕਮੇਟੀ ਹੈ।
ਸਰ, ਇੱਕ ਦੂਸਰਾ ਇੱਕ ਇੱਦਾਂ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਤੁਸੀਂ ਅੱਗੇ ਵਧ ਰਹੇ ਹੋ, ਕਿ ਇੱਦਾਂ ਦੀ, ਇਸ ਕਰਕੇ ਪੁਲਿਸ ਫੋਰਸ ਬਹੁਤ ਜ਼ਿਆਦਾ ਲੱਗੀ ਹੈ।
ਧੰਨਵਾਦ।
ਉਹ ਚੀਜ਼ ਜਰਾ ਥੋੜੀ ਕਲੀਅਰ ਕਰ ਦਿਓ।
ਅਸੀਂ ਕੋਈ ਅੱਗੇ ਨਹੀਂ ਵਧ ਰਹੇ, ਜਿੱਥੇ ਸਾਡਾ ਸ਼ਾਂਤਮਈ ਧਰਨਾ ਉੱਥੇ ਹੈ ਜੀ। ਇੱਕ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ, ਸਰਕਾਰ ਦਾ 20 ਕਰੋੜ ਰੁਪਈਆ ਪਾਇਆ ਸੀਗਾ ਐਡਵੋਕੇਟ ਜਨਰਲ, ਕੀ ਉਹਦੀ ਡਿਊਟੀ ਨਹੀਂ ਬਣਦੀ ਸੀਗੀ? ਉਹਨਾਂ ਦੀ ਡਿਊਟੀ ਬਣਦੀ ਵੀ ਇੱਕ ਪੰਚਾਇਤੀ ਰਾਜ ਐਕਟ ਹੁੰਦਾ, ਪੰਚਾਇਤੀ ਰਾਜ ਐਕਟ ਦੇ ਅਧੀਨ ਵੀ ਆਪਾਂ ਜਦੋਂ ਪੰਚਾਇਤ ਦੇ ਮਤੇ ਪੈ ਜਾਂਦੇ ਆ, ਉੱਥੇ ਉਹਦੇ ਪੰਚਾਇਤੀ ਰਾਜ ਉਹਨਾਂ ਦੇ ਮਲਹੋਤਰੇ ਦੇ ਉੱਤੇ FRI ਬਣਦੀ ਸੀ। ਫਿਰ ਜਿਹੜਾ ਐਡਵੋਕੇਟ ਜਨਰਲ ਸੀ, ਉਹਨੇ 20 ਕਰੋੜ ਕਿਉਂ ਭਰਿਆ? ਉਹਨੇ ਅਗਾਂਹ ਅਪੀਲ ਕਿਉਂ ਨਹੀਂ ਪਾਈ?
ਨਹੀਂ, ਮੈਂ ਹੁਣ ਸਵਾਲ ਹੈ ਕਿ ਮੇਰਾ ਹੁਣ ਤੁਹਾਡਾ ਤਾਂ ਤੁਸੀਂ ਕਮੇਟੀਆਂ ਦਾ ਹਿੱਸਾ ਨਹੀਂ ਬਣੋਗੇ ਫਿਰ?
ਡਬਲ ਬੈਂਚ ਕੋਲੇ ਪਾ ਹੁੰਦੇ।
ਨਹੀਂ, ਕਮੇਟੀਆਂ ਦਾ ਹਿੱਸਾ ਬਣਾਂਗੇ ਅਸੀਂ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਜੀ,
ਜਿੰਨਾ ਚਿਰ ਸਾਡੀ ਸ਼ਰਤ ਬੰਦੇ
ਭਾਜੀ ਥੱਲੇ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਚੱਲਾਂਗੇ। ਅਸੀਂ ਕਮੇਟੀਆਂ ਦੀ ਜ਼ਰੂਰ ਪਾਲਣਾ ਕਰਾਂਗੇ, ਕਮੇਟੀਆਂ ਜ਼ਰੂਰ ਬਣਾਵਾਂਗੇ, ਸਾਡੇ ਬੰਦੇ ਦਵਾਂਗੇ, ਪਰ ਜਿਹੜੇ ਸਾਡੇ ਬੰਦੇ ਕਮੇਟੀਆਂ ਦੇ ਵਿੱਚ ਹੈਗੇ ਆ, ਉਹ ਤਾਂ ਜੇਲ੍ਹਾਂ ਵਿੱਚ ਹੈ ਜੀ।
ਉਹਨਾਂ ਦੀ ਗਿਣਤੀ ਵਧਾਈ ਜਾਵੇ।
ਉਹ ਸਾਡੇ ਗਿਣਤੀ ਨਹੀਂ, ਸਾਡੇ ਜਿਹੜੇ ਬੰਦੇ ਜੇਲ੍ਹਾਂ ਦੇ ਵਿੱਚ ਆ ਉਹਨਾਂ ਨੂੰ ਕੱਢਿਆ ਜਾਵੇ, ਉਹਨਾਂ ਦੇ ਉੱਤੇ ਜਿਹੜੇ ਝੂਠੇ ਪਰਚੇ ਕੀਤੇ ਉਹਨਾਂ ਨੂੰ ਰੱਦ ਕੀਤਾ ਜਾਵੇ ਜੀ। ਮੇਰੇ ਸਾਹਿਬ ਡਾਕਟਰ ਅਮਨਦੀਪ ਸਿੰਘ ਬੈਂਸ ਮੱਤੇਵਾੜੇ ਤੋਂ, ਉਹ ਤੁਹਾਡੇ ਨਾਲ ਦੌੜ ਕੇ ਬਰਫੀ।
ਨਹੀਂ, ਬਿਲਕੁਲ ਨਹੀਂ। ਮੇਰਾ ਇੱਕ ਸਵਾਲ ਹੈ ਹੁਣ ਤਾਂ ਤੁਸੀਂ ਨੈਕਸਟ ਸਟੈਪ ਕੀ ਹੋਏਗਾ ਹੁਣ?
ਹਾਂਜੀ,
ਮਤਲਬ ਏਦਾਂ ਹੀ ਧਰਨਾ ਚੱਲਦਾ ਰਹੇਗਾ ਜੀ?
ਧਰਨਾ ਇਦਾਂ ਹੀ ਚੱਲਦਾ ਰਹੇਗਾ ਜੀ। ਨੈਕਸਟ ਸਟੈਪ, ਜੇ ਸਾਡੇ ਬੰਦੇ ਨਹੀਂ ਛੱਡੇ ਤਾਂ ਅਸੀਂ ਇੱਕ ਵੱਡਾ ਐਕਸ਼ਨ ਕਰਾਂਗੇ ਪੂਰਾ ਪੰਜਾਬ ਲੈਵਲ ਦਾ ਜੀ।
ਠੀਕ, ਬਿਲਕੁਲ ਠੀਕ ਹੈ ਜੀ।
ਦੁਬਾਰਾ ਪਾਣੀ ਦੇ ਸੈਂਪਲ ਲੈਣ ਦੀ ਗੱਲ ਕੀਤੀ ਜਾ ਰਹੀ ਆ, ਉਹ ਸੈਂਪਲ 150 ਤੋਂ 200 ਫੁੱਟ ਤੇ ਨਾਰਮਲ ਲਏ ਜਾਣਗੇ ਜਾਂ ਫਿਰ ਬਾਅਦ ਦੇ ਵਿੱਚ?
ਇਹਦੇ ਬਾਰੇ ਡਾਕਟਰ ਸਾਹਿਬ ਦੱਸਣਗੇ ਤੁਹਾਨੂੰ, ਬੈਂਸ ਸਾਹਿਬ।
ਹਾਂਜੀ, ਬਿਲਕੁਲ, ਜਿੱਥੇ ਮਨੁੱਖਤਾ ਦਾ ਐਡਾ ਵੱਡਾ ਘਾਣ ਹੁੰਦਾ ਪਿਆ ਆ, ਉੱਥੇ ਅਸੀਂ ਐਸੀਆਂ ਜਿਹੜੀਆਂ ਬਾਡੀਜ਼ ਆ ਉਹਨਾਂ ਤੱਕ ਆਪਣੇ ਤੌਰ ਤੇ ਵੀ ਅਪਰੋਚ ਕਰਾਂਗੇ ਤਾਂ ਕਿ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਪੰਜਾਬ ਸਰਕਾਰ ਦੇ ਜਿਹੜੇ ਨੌਕਰ ਆ, ਮੈਨੂੰ ਲੱਗਦਾ ਕਿ ਉਹ ਪਹਿਲਾਂ ਵੀ ਜਿਹੜੀਆਂ ਗਲਤੀਆਂ ਕਰਦੇ ਰਹੇ ਆ, ਉਹ ਆਪਣੀਆਂ ਗਲਤੀਆਂ ਵੀ ਲੁਕਾਉਣਗੇ ਔਰ ਜਿਹੜਾ ਮਨੁੱਖਤਾ ਦਾ ਘਾਣ ਆ ਉਹ ਵੀ ਜਿਹੜਾ ਆ ਜ਼ਰੂਰ ਜਿਹੜਾ ਆ ਉਹ ਚੱਲਦਾ ਰਹੂਗਾ ਜੇ ਉਹਨਾਂ ਤੇ ਯਕੀਨ ਕਰਦੇ ਆ। ਮੈਂ ਜੋ ਮੇਰੀ ਜ਼ਿੰਮੇਵਾਰੀ, ਮੇਰੀ ਡਿਊਟੀ ਲੱਗੀ ਹੈ, ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਦਾਂ ਜਿੱਦਾਂ ਸਾਡੇ ਜਿਹੜਾ ਜਿਹੜਾ ਵੀ ਦਰਵਾਜ਼ਾ ਆ ਉਹ ਮੋਰਚਾ ਵੀ ਖੜਕਾਉਂਦਾ ਪਿਆ ਆ ਔਰ ਪੰਜਾਬ ਦੇ ਜਿੰਨੇ ਸੁਹਿਰਦ ਲੋਕ ਆ ਉਹ ਅਪਰੋਚ ਕਰਦੇ ਪਏ ਆ। ਇਹ ਲੜਾਈ ਨੂੰ ਅਸੀਂ ਯੂਨਾਈਟਿਡ ਨੇਸ਼ਨ ਤੱਕ ਵੀ ਲੈ ਕੇ ਗਏ ਆ ਔਰ ਭਾਰਤ ਦੇ ਵਿੱਚ ਯੂਨਾਈਟਿਡ ਨੇਸ਼ਨ ਦੇ ਤਿੰਨ ਦਫ਼ਤਰ ਆ ਜਿਹੜੇ ਕੰਮ ਕਰਦੇ ਪਏ ਆ, ਉਹਨਾਂ ਤੱਕ ਵੀ ਅਸੀਂ ਪਹੁੰਚ ਕੀਤੀ ਆ, ਕਿਉਂਕਿ ਯੂਨਾਈਟਿਡ ਨੇਸ਼ਨ ਦਾ ਜਿਹੜਾ ਮਨੁੱਖੀ ਅਧਿਕਾਰ ਦਾ ਜਿਹੜਾ ਦਫ਼ਤਰ ਆ ਉਹ ਵੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਨਾਲ ਰਲ ਕੇ ਕੰਮ ਕਰਦਾ ਆ। ਦੂਸਰਾ ਮਨੁੱਖੀ ਇੱਕ United Nation Office of Drug Control and Crime, ਉਹਦਾ ਵੀ ਜਿਹੜਾ ਆ ਭਾਰਤ ਸਰਕਾਰ ਦੇ ਨਾਲ ਪਾਰਟਨਰ ਆ। ਇਹਨਾਂ ਸੰਸਥਾਵਾਂ ਦੇ ਵਿੱਚ ਵੀ ਅਸੀਂ ਜਿਹੜੀ ਮੋਰਚੇ ਦੀ ਜਿਹੜੀ ਆ ਆਵਾਜ਼ ਆ ਉਹ ਬੁਲੰਦ ਕੀਤੀ ਹੈ, ਕਿਉਂਕਿ ਇਹ ਜਿਹੜਾ ਮੁੱਦਾ ਆ ਇਹ ਇੱਕ ਪੰਜਾਬੀ ਕੌਮ ਦੀ ਹੋਂਦ ਤੇ ਆ ਕੇ ਵੀ ਖੜਿਆ ਆ। ਚਾਹੇ ਇਹ ਲੋਕ ਆਪਣੇ ਪੈਸੇ ਦੇ ਬਚਾਉਣ ਦੇ ਲਈ ਕਰਦੇ ਹੋਣ, ਪਰ ਇੱਕ ਐਥਨਿਕ ਕਲੈਂਜ਼ਿੰਗ ਆ। ਪੰਜਾਬੀ ਕੌਮ ਆ ਉਹਦਾ ਪਾਣੀ ਜਦੋਂ ਖਤਰੇ 'ਚੋਂ ਜ਼ਹਿਰੀਲਾ ਹੋ ਜਾਂਦਾ ਆ ਤੇ ਸਾਡੀ ਕੌਮ ਤੇ ਵੀ ਇਹ ਖਤਰਾ ਪੈਦਾ ਹੋ ਜਾਂਦਾ ਆ। ਅਸੀਂ ਆਪਣੀ ਕੌਮ ਮੁੱਕਣ ਤੋਂ ਬਾਅਦ ਨਹੀਂ ਯੂਐਨ ਜਾਣਾ ਚਾਹੁੰਦੇ। ਤਾਂ ਇੰਟਰਨੈਸ਼ਨਲ ਜਿਹੜੀਆਂ ਸੰਸਥਾਵਾਂ ਆ ਉਹਨਾਂ ਤੱਕ ਅਸੀਂ ਪਹੁੰਚ ਜਿਹੜੀ ਆ ਉਹ ਵੀ ਸ਼ੁਰੂ ਕਰ ਦਿੱਤੀ ਆ। ਔਰ ਪੰਜਾਬ ਸਰਕਾਰ G20 ਦੀ ਮੇਜ਼ਬਾਨੀ ਕਰੇ ਤੇ ਨਾਲ ਨਾਲ ਮਨੁੱਖੀ ਅਧਿਕਾਰਾਂ ਦਾ ਘਾਣ ਹੋਵੇ, ਇਹ ਦੋਨੋਂ ਚੀਜ਼ਾਂ ਜਿਹੜੀਆਂ ਆ ਇਕੱਠੀਆਂ ਨਹੀਂ ਹੋ ਸਕਦੀਆਂ। ਧੰਨਵਾਦ।
ਅਸੀਂ ਕੇਸ ਲਗਾਇਆ ਹੋਇਆ। ਤੁਹਾਨੂੰ ਇਹ ਦੱਸ ਦਈਏ ਕਿ ਅੱਜ ਤੱਕ Punjab Pollution Control Board, DC Firozpur ਪ੍ਰਸ਼ਾਸਨ ਜਿਹੜਾ ਹੈ, ਇਹ ਮੀਡੀਆ ਨੂੰ, ਲੋਕਾਂ ਨੂੰ ਗੁੰਮਰਾਹ ਕਰਦਾ ਆਇਆ।
ਕੱਢੀ
ਈਵਨ ਕਿ ਉਹਨਾਂ ਨੇ ਮੁੱਖ ਮੰਤਰੀ ਜੀ ਨੂੰ ਵੀ ਗੁੰਮਰਾਹ ਕੀਤਾ ਹੈ ਕਿ ਇਹ ਜਿਹੜੀ ਰਿਪੋਰਟ ਹੈਗੀ ਕਿ ਜਿਹੜੀ ਐਨਜੀਟੀ ਮੋਨੀਟਰਿੰਗ ਕਮੇਟੀ ਜਿਹੜੀ ਆਈ ਸੀ ਸੀਚੇਵਾਲ ਜੀ, ਜਸਟਿਸ ਜਸਵੀਰ ਸਿੰਘ ਜੀ ਵਾਲੀ, ਕਿ ਇਹ ਰਿਪੋਰਟ ਨੂੰ ਉਹਨਾਂ ਨੇ ਐਨਜੀਟੀ ਦੀ ਰਿਪੋਰਟ ਕਹਿ ਕੇ ਪੇਸ਼ ਕੀਤਾ, ਜਦ ਕਿ ਐਨਜੀਟੀ ਨੇ ਇਹ ਕਮੇਟੀ ਨੂੰ ਬਣਾਇਆ ਹੀ ਨਹੀਂ ਅਜੇ ਤੱਕ।
ਇਹਦੇ ਵਿੱਚ ਕਾਗਜ਼ ਹੈ।
ਜੇ ਤੁਸੀਂ ਕਾਗਜ਼ਾਂ 'ਤੇ ਜਾਓ ਤਾਂ ਤੁਹਾਨੂੰ ਸਾਫ਼ ਪਤਾ ਲੱਗੇਗਾ ਕਿ ਐਨਜੀਟੀ ਮੋਨੀਟਰਿੰਗ ਕਮੇਟੀ ਨੇ ਆਪਣੀ ਰਿਪੋਰਟ ਡੀਸੀ ਫਿਰੋਜ਼ਪੁਰ ਨੂੰ ਦਿੱਤੀ। ਕੀ ਡੀਸੀ ਫਿਰੋਜ਼ਪੁਰ ਐਨਜੀਟੀ ਤੋਂ ਉੱਤੇ ਹੈ? ਤੇ ਜੇ ਐਨਜੀਟੀ ਨੇ ਕੋਈ ਕਲੀਨ ਚਿੱਟ ਦਿੱਤੀ ਹੈ, ਉਹ ਕਾਗਜ਼ ਕਿੱਥੇ ਨੇ? ਉਹ ਐਨਜੀਟੀ ਦੇ ਹੁਕਮ ਕਿੱਥੇ ਨੇ? ਜਦ ਕਿ ਪਿਛਲੀ 8 ਤਰੀਕ ਨੂੰ, ਆ ਜਿਹੜੀ 8 ਦਸੰਬਰ ਨੂੰ ਅਸੀਂ ਹੀਅਰਿੰਗ ਤੇ ਗਏ ਸੀ ਉੱਥੇ, ਤੇ ਐਨਜੀਟੀ ਨੇ ਹੀਅਰਿੰਗ ਤੋਂ ਬਾਅਦ ਚਾਰ ਨਵੀਆਂ ਪਾਰਟੀਆਂ ਨੂੰ ਰਿਸਪੋਂਡੈਂਟ ਬਣਾਇਆ, ਜਿਹਦੇ ਚ ਮਾਲਬਰੋਸ ਫੈਕਟਰੀ ਵੀ ਨਾਲ ਵਿੱਚ ਹੈ। ਤੇ ਜੇ ਐਨਜੀਟੀ ਦੀ ਕੋਈ ਕਲੀਨ ਚਿੱਟ ਦੀ ਗੱਲ ਆ ਰਹੀ ਹੈ, ਉਹ ਕੋਈ ਕਾਗਜ਼ ਤਾਂ ਹੋਏਗਾ ਜਿਹੜਾ ਕਿ ਮੀਡੀਆ ਦੇ ਵਿੱਚ ਫੈਲਾਇਆ ਜਾ ਰਿਹਾ, ਝੂਠਾ ਲੋਕਾਂ ਦੇ ਵਿੱਚ ਫੈਲਾਇਆ ਜਾ ਰਿਹਾ। ਸਾਡਾ ਇੱਕੋ ਇੱਕ ਹੈਗਾ ਕਿ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਜਿਹੜੀ ਕਮੇਟੀ ਪਹਿਲੇ ਬਣੀ ਸੀਗੀ, ਉਹਨੇ ਅੱਜ ਤੱਕ ਗੁੰਮਰਾਹੀ ਕੀਤਾ, ਝੂਠ ਬੋਲਿਆ। ਉਹਨੇ ਇੰਨਾ ਤੱਕ ਵਿੱਚ ਲਿਖਿਆ ਰਿਪੋਰਟ ਦੇ ਕਿ ਜਿਹੜੀ ਮੋਨੀਟਰਿੰਗ ਕਮੇਟੀ ਆਈ ਸੀ ਇੱਥੇ, ਉਹਦੇ ਵਿੱਚ ਪਬਲਿਕ ਐਕਸ਼ਨ ਕਮੇਟੀ ਨਾਲ ਸੀਗੀ, ਅਸੀਂ ਤਾਂ ਇੱਥੇ ਸੀਗੇ ਹੀ ਨਹੀਂ। ਇਸ ਲਈ ਇਦਾਂ ਦੀ ਕਮੇਟੀਆਂ ਦੇ ਉੱਤੇ ਸਾਨੂੰ ਕੋਈ ਵਿਸ਼ਵਾਸ ਨਹੀਂ ਹੈ। ਤੇ ਕਲੀਅਰਲੀ ਹੈ ਕਿ ਟੈਕਨੀਕਲ ਜਿਹੜਾ ਪ੍ਰੋਪਰ ਕੰਮ ਹੈ, ਅਸੀਂ ਐਨਜੀਟੀ ਦੇ ਥਰੂ ਕਰਾ ਰਹੇ ਹਾਂ, ਜਿਹੜਾ ਪਬਲਿਕ ਐਕਸ਼ਨ ਕਮੇਟੀ ਹੈ।
ਸਰ, ਇੱਕ ਦੂਸਰਾ ਇੱਕ ਇੱਦਾਂ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਤੁਸੀਂ ਅੱਗੇ ਵਧ ਰਹੇ ਹੋ ਕਿ ਇੱਦਾਂ ਦੀ, ਇਸ ਕਰਕੇ ਫੁੱਲ ਫੋਰਸ ਬਹੁਤ ਜ਼ਿਆਦਾ ਲੱਗੀ ਹੈ, ਉਹ ਚੀਜ਼ ਜਰਾ ਥੋੜੀ ਕਲੀਅਰ ਕਰ ਦਿਓ।
ਧੰਨਵਾਦ।
ਅਸੀਂ ਕੋਈ ਅੱਗੇ ਨਹੀਂ ਵਧ ਰਹੇ, ਜਿੱਥੇ ਸਾਡਾ ਸ਼ਾਂਤਮਈ ਧਰਨਾ ਉੱਥੇ ਹੈ ਜੀ। ਇੱਕ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ, ਸਰਕਾਰ ਦਾ 20 ਕਰੋੜ ਰੁਪਈਆ ਪਾਇਆ ਸੀਗਾ ਐਡਵੋਕੇਟ ਜਨਰਲ, ਕੀ ਉਹਦੀ ਡਿਊਟੀ ਨਹੀਂ ਬਣਦੀ ਸੀਗੀ? ਉਹਨਾਂ ਦੀ ਡਿਊਟੀ ਬਣਦੀ ਵੀ ਇੱਕ ਪੰਚਾਇਤੀ ਰਾਜ ਐਕਟ ਹੁੰਦਾ, ਪੰਚਾਇਤੀ ਰਾਜ ਐਕਟ ਦੇ ਅਧੀਨ ਵੀ ਆਪਾਂ ਜਦੋਂ ਪੰਚਾਇਤ ਦੇ ਮਤੇ ਪੈ ਜਾਂਦੇ ਆ, ਉੱਥੇ ਉਹਦਾ ਪੰਚਾਇਤੀ ਰਾਜ ਉਹਨਾਂ ਦੇ ਮਲਹੋਤਰੇ ਦੇ ਉੱਤੇ FRI ਬਣਦੀ ਸੀ। ਫਿਰ ਜਿਹੜਾ ਐਡਵੋਕੇਟ ਜਨਰਲ ਸੀ, ਉਹਨੇ 20 ਕਰੋੜ ਕਿਉਂ ਭਰਿਆ? ਉਹਨੇ ਅਗਾਂਹ ਅਪੀਲ ਕਿਉਂ ਨਹੀਂ ਪਾਈ?
ਨਹੀਂ, ਮੈਂ ਹੁਣ ਸਵਾਲ ਹੈ ਕਿ ਮੇਰਾ ਹੁਣ ਤੁਹਾਡਾ ਤਾਂ ਤੁਸੀਂ ਕਮੇਟੀਆਂ ਦਾ ਹਿੱਸਾ ਨਹੀਂ ਬਣੋਗੇ ਫਿਰ?
ਨਹੀਂ, ਕਮੇਟੀਆਂ ਦਾ ਹਿੱਸਾ ਬਣਾਂਗੇ ਅਸੀਂ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਚੱਲਾਂਗੇ।
ਜਿੰਨਾ ਚਿਰ ਸਾਡੀ ਸ਼ਰਤ ਬੰਦੇ। ਭਾਜੀ ਥੱਲੇ
ਅਸੀਂ ਕਮੇਟੀਆਂ ਦੀ ਜ਼ਰੂਰ ਪਾਲਣਾ ਕਰਾਂਗੇ, ਕਮੇਟੀਆਂ ਜ਼ਰੂਰ ਬਣਾਵਾਂਗੇ, ਸਾਡੇ ਬੰਦੇ ਦਵਾਂਗੇ, ਪਰ ਜਿਹੜੇ ਸਾਡੇ ਬੰਦੇ ਕਮੇਟੀਆਂ ਦੇ ਵਿੱਚ ਹੈਗੇ ਆ, ਉਹ ਤਾਂ ਜੇਲ੍ਹਾਂ ਵਿੱਚ ਹੈ ਜੀ।
ਉਹਨਾਂ ਦੀ ਗਿਣਤੀ ਵਧਾਈ ਜਾਵੇ।
ਉਹ ਸਾਡੇ ਗਿਣਤੀ ਨਹੀਂ, ਸਾਡੇ ਜਿਹੜੇ ਬੰਦੇ ਜੇਲ੍ਹਾਂ ਦੇ ਵਿੱਚ ਆ ਉਹਨਾਂ ਨੂੰ ਕੱਢਿਆ ਜਾਵੇ, ਉਹਨਾਂ ਦੇ ਉੱਤੇ ਜਿਹੜੇ ਝੂਠੇ ਪਰਚੇ ਕੀਤੇ ਉਹਨਾਂ ਨੂੰ ਰੱਦ ਕੀਤਾ ਜਾਵੇ ਜੀ। ਮੇਰੇ ਸਾਹਿਬ ਡਾਕਟਰ ਅਮਨਦੀਪ ਸਿੰਘ ਬੈਂਸ ਮੱਤੇਵਾੜੇ ਤੋਂ, ਉਹ ਤੁਹਾਡੇ ਨਾਲ ਦੌੜ ਕੇ ਬਰਫੀ।
ਨਹੀਂ, ਬਿਲਕੁਲ ਨਹੀਂ। ਮੇਰਾ ਇੱਕ ਸਵਾਲ ਹੈ ਹੁਣ ਨੂੰ ਤਾਂ ਤੁਸੀਂ ਨੈਕਸਟ ਸਟੈਪ ਕੀ ਹੋਏਗਾ ਹੁਣ?
ਹਾਂਜੀ,
ਮਤਲਬ ਏਦਾਂ ਹੀ ਧਰਨਾ ਚੱਲਦਾ ਰਹੇਗਾ ਜੀ?
ਧਰਨਾ ਇਦਾਂ ਹੀ ਚੱਲਦਾ ਰਹੇਗਾ ਜੀ। ਨੈਕਸਟ ਸਟੈਪ, ਜੇ ਸਾਡੇ ਬੰਦੇ ਨਹੀਂ ਛੱਡੇ ਤਾਂ ਅਸੀਂ ਇੱਕ ਵੱਡਾ ਐਕਸ਼ਨ ਕਰਾਂਗੇ ਪੂਰਾ ਪੰਜਾਬ ਲੈਵਲ ਦਾ ਜੀ।
ਠੀਕ, ਬਿਲਕੁਲ ਠੀਕ ਹੈ ਜੀ।
ਦੁਬਾਰਾ ਪਾਣੀ ਦੇ ਸੈਂਪਲ ਲੈਣ ਦੀ ਗੱਲ ਕੀਤੀ ਜਾ ਰਹੀ ਆ, ਉਹ ਸੈਂਪਲ 150 ਤੋਂ 200 ਫੁੱਟ ਤੇ ਨਾਰਮਲ ਲਏ ਜਾਣਗੇ ਜਾਂ ਫਿਰ ਬਾਅਦ ਦੇ ਵਿੱਚ?
ਇਹਦੇ ਬਾਰੇ ਡਾਕਟਰ ਸਾਹਿਬ ਦੱਸਣਗੇ ਤੁਹਾਨੂੰ, ਬੈਂਸ ਸਾਹਿਬ।
ਹਾਂਜੀ, ਬਿਲਕੁਲ, ਜਿੱਥੇ ਮਨੁੱਖਤਾ ਦਾ ਐਡਾ ਵੱਡਾ ਘਾਣ ਹੁੰਦਾ ਪਿਆ ਆ, ਉੱਥੇ ਅਸੀਂ ਐਸੀਆਂ ਜਿਹੜੀਆਂ ਬਾਡੀਜ਼ ਆ ਉਹਨਾਂ ਤੱਕ ਆਪਣੇ ਤੌਰ ਤੇ ਵੀ ਅਪਰੋਚ ਕਰਾਂਗੇ ਤਾਂ ਕਿ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਪੰਜਾਬ ਸਰਕਾਰ ਦੇ ਜਿਹੜੇ ਨੌਕਰ ਆ, ਮੈਨੂੰ ਲੱਗਦਾ ਕਿ ਉਹ ਪਹਿਲਾਂ ਵੀ ਜਿਹੜੀਆਂ ਗਲਤੀਆਂ ਕਰਦੇ ਰਹੇ ਆ, ਉਹ ਆਪਣੀਆਂ ਗਲਤੀਆਂ ਵੀ ਲੁਕਾਉਣਗੇ ਔਰ ਜਿਹੜਾ ਮਨੁੱਖਤਾ ਦਾ ਘਾਣ ਆ ਉਹ ਵੀ ਜਿਹੜਾ ਆ ਜ਼ਰੂਰ ਜਿਹੜਾ ਆ ਉਹ ਚੱਲਦਾ ਰਹੂਗਾ ਜੇ ਉਹਨਾਂ ਤੇ ਯਕੀਨ ਕਰਦੇ ਆ। ਮੈਂ ਜੋ ਮੇਰੀ ਜ਼ਿੰਮੇਵਾਰੀ, ਮੇਰੀ ਡਿਊਟੀ ਲੱਗੀ ਹੈ, ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਦਾਂ ਜਿੱਦਾਂ ਸਾਡੇ ਜਿਹੜਾ ਜਿਹੜਾ ਵੀ ਦਰਵਾਜ਼ਾ ਆ ਉਹ ਮੋਰਚਾ ਵੀ ਖੜਕਾਉਂਦਾ ਪਿਆ ਆ ਔਰ ਪੰਜਾਬ ਦੇ ਜਿੰਨੇ ਸੁਹਿਰਦ ਲੋਕ ਆ ਉਹ ਅਪਰੋਚ ਕਰਦੇ ਪਏ ਆ। ਇਹ ਲੜਾਈ ਨੂੰ ਅਸੀਂ ਯੂਨਾਈਟਿਡ ਨੇਸ਼ਨ ਤੱਕ ਵੀ ਲੈ ਕੇ ਗਏ ਆ ਔਰ ਭਾਰਤ ਦੇ ਵਿੱਚ ਯੂਨਾਈਟਿਡ ਨੇਸ਼ਨ ਦੇ ਤਿੰਨ ਦਫ਼ਤਰ ਆ ਜਿਹੜੇ ਕੰਮ ਕਰਦੇ ਪਏ ਆ, ਉਹਨਾਂ ਤੱਕ ਵੀ ਅਸੀਂ ਪਹੁੰਚ ਕੀਤੀ ਆ, ਕਿਉਂਕਿ ਯੂਨਾਈਟਿਡ ਨੇਸ਼ਨ ਦਾ ਜਿਹੜਾ ਮਨੁੱਖੀ ਅਧਿਕਾਰ ਦਾ ਜਿਹੜਾ ਦਫ਼ਤਰ ਆ ਉਹ ਵੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਨਾਲ ਰਲ ਕੇ ਕੰਮ ਕਰਦਾ ਆ। ਦੂਸਰਾ ਮਨੁੱਖੀ ਇੱਕ United Nation Office of Drug Control and Crime, ਉਹਦਾ ਵੀ ਜਿਹੜਾ ਆ ਭਾਰਤ ਸਰਕਾਰ ਦੇ ਨਾਲ ਪਾਰਟਨਰ ਆ। ਇਹਨਾਂ ਸੰਸਥਾਵਾਂ ਦੇ ਵਿੱਚ ਵੀ ਅਸੀਂ ਜਿਹੜੀ ਮੋਰਚੇ ਦੀ ਜਿਹੜੀ ਆ ਆਵਾਜ਼ ਆ ਉਹ ਬੁਲੰਦ ਕੀਤੀ ਹੈ, ਕਿਉਂਕਿ ਇਹ ਜਿਹੜਾ ਮੁੱਦਾ ਆ ਇਹ ਇੱਕ ਪੰਜਾਬੀ ਕੌਮ ਦੀ ਹੋਂਦ ਤੇ ਆ ਕੇ ਵੀ ਖੜਿਆ ਆ। ਚਾਹੇ ਇਹ ਲੋਕ ਆਪਣੇ ਪੈਸੇ ਦੇ ਬਚਾਉਣ ਦੇ ਲਈ ਕਰਦੇ ਹੋਣ, ਪਰ ਇੱਕ ਐਥਨਿਕ ਕਲੈਂਜ਼ਿੰਗ ਆ। ਪੰਜਾਬੀ ਕੌਮ ਆ ਉਹਦਾ ਪਾਣੀ ਜਦੋਂ ਖਤਰੇ 'ਚੋਂ ਜ਼ਹਿਰੀਲਾ ਹੋ ਜਾਂਦਾ ਆ ਤੇ ਸਾਡੀ ਕੌਮ ਤੇ ਵੀ ਇਹ ਖਤਰਾ ਪੈਦਾ ਹੋ ਜਾਂਦਾ ਆ। ਅਸੀਂ ਆਪਣੀ ਕੌਮ ਮੁੱਕਣ ਤੋਂ ਬਾਅਦ ਨਹੀਂ UN ਜਾਣਾ ਚਾਹੁੰਦੇ। ਤਾਂ ਇੰਟਰਨੈਸ਼ਨਲ ਜਿਹੜੀਆਂ ਸੰਸਥਾਵਾਂ ਆ ਉਹਨਾਂ ਤੱਕ ਅਸੀਂ ਪਹੁੰਚ ਜਿਹੜੀ ਆ ਉਹ ਵੀ ਸ਼ੁਰੂ ਕਰ ਦਿੱਤੀ ਆ। ਔਰ ਪੰਜਾਬ ਸਰਕਾਰ G20 ਦੀ ਮੇਜ਼ਬਾਨੀ ਕਰੇ ਤੇ ਨਾਲ ਨਾਲ ਮਨੁੱਖੀ ਅਧਿਕਾਰਾਂ ਦਾ ਘਾਣ ਹੋਵੇ, ਇਹ ਦੋਨੋਂ ਚੀਜ਼ਾਂ ਜਿਹੜੀਆਂ ਆ ਇਕੱਠੀਆਂ ਨਹੀਂ ਹੋ ਸਕਦੀਆਂ। ਧੰਨਵਾਦ।